ਵਾਹਿਗੁਰੂ ਜੀ ਕਾ ਖਾਲਸਾ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਿਆਂ ਵੀ ਕਈ ਮੇਰੇ ਤੇ ਨਾ ਸਵਾਲ ਉੱਠਦੇ ਆ ਵੀ ਇਹ ਗੱਦੀਆਂ ਚੱਕ ਰਹੇ ਆ ਜਾਂ ਇਹ ਧਰਮ ਨੂੰ ਮਾੜਾ ਬੋਲਦੇ ਆ। ਸੋ ਸਾਰੇ ਧਰਮ ਸਾਡੇ ਸਤਿਕਾਰਯੋਗ ਨੇ ਔਰ ਜਿਨ੍ਹਾਂ ਦੇ ਘਰ ਚੌਂਕੀਆਂ ਗੱਦੀਆਂ ਲੱਗੀਆਂ ਨੇ, ਜਿਵੇਂ ਫੋਟੋਆਂ ਲੱਗੀਆਂ, ਧੂਣੇ ਲੱਗੇ ਹੁੰਦੇ ਨੇ, ਅਸੀਂ ਉਹਨਾਂ ਨੂੰ ਚੱਕਣ ਦੀ ਬਜਾਏ ਕਈ ਲੋਕ ਜਿਹੜੇ ਉਹ ਧਰਮ ਦੀ ਆੜ ਵਿੱਚ ਬਹੁਤ ਜ਼ਿਆਦਾ ਜਿਹੜਾ ਪਖੰਡਵਾਦ ਉਹਨੂੰ ਪ੍ਰਮੋਟ ਕਰ ਰਹੇ ਆ। ਸਭ ਤੋਂ ਵੱਡੀ ਗੱਲ ਹੈ ਵੀਡੀਓਜ਼ ਰਾਹੀਂ ਜਿਹੜੀ ਸੰਗਤਾਂ ਦੇ ਵਿੱਚ ਗੱਲ ਜਾਂਦੀ ਹੈ, ਪ੍ਰਮੋਟ ਵੀਡੀਓਜ਼ ਰਾਹੀਂ ਹੁੰਦਾ ਹੈ। ਜਿਵੇਂ ਭਾਈ ਸਾਹਿਬ ਜੀ ਸਾਡੇ ਹਰਪ੍ਰੀਤ ਸਿੰਘ ਉਹਨਾਂ ਨੇ ਦੱਸਿਆ ਵੀ ਸ਼ਿਵਨਾਥ ਦੇ ਨਾਲ ਕੋਈ ਸਮਝੌਤਾ ਨਹੀਂ ਹੋਇਆ। ਇੱਕ ਦੋ ਵੀਰ ਹੰਸਰਾਜ ਜੀ ਦੇ ਭਾਈ ਆ, ਸ਼ਾਇਦ ਕੈਨੇਡਾ ਦੇ ਵਿੱਚ ਬੈਠੇ ਆ, ਉਹਨਾਂ ਨੇ ਵੀ ਵੀਡੀਓ ਪਾਈ ਆ ਵੀ ਭਾਈ ਮਨਪ੍ਰੀਤ ਸਿੰਘ ਸਮਝੌਤਾ ਕਿਵੇਂ ਕਰ ਲੈਂਦੇ ਆ। ਮੈਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ, ਮੇਰੇ ਇੱਕ ਬੱਚਾ ਹੈ, ਮੇਰੇ ਇੱਕ ਪੁੱਤ ਹੈ, ਤੇ ਮੈਂ ਉਹ ਗੁਰੂ ਨਾਨਕ ਸਾਹਿਬ ਤੋਂ ਲਿਆ ਹੈ। ਤੇ ਜਿਹੜੇ ਮੇਰੇ ਲਈ ਕੁਝ ਕਮੈਂਟ ਕਰਨ ਵਾਲੇ ਆ ਵੀ ਸਮਝੌਤਾ ਹੋਣਾ ਹੋ ਗਿਆ ਹੋਣਾ, ਵੀ ਚੰਗੇ ਪੈਸੇ ਲੈ ਲਏ ਹੋਣੇ ਆ, ਮੈਂ ਤੇ ਹਾਜ਼ਰ ਨਾਜ਼ਰ ਗੁਰੂ ਗ੍ਰੰਥ ਸਾਹਿਬ ਜੀ ਔਰ ਇੱਕੋ ਬੱਚਾ ਹੈ ਮੇਰੇ, ਮੈਂ ਸ਼ਿਵਨਾਥ ਦੇ ਇੱਕ ਰੁਪਈਏ ਦਾ ਵੀ ਰਵਾਦਾਰ ਹੋਵਾਂ, ਇੱਕ ਰੁਪਈਏ ਉਹਦੇ ਘਰੋਂ ਮੈਂ ਇੱਕ ਰੁਪਈਆ ਵੀ ਲਿਆ ਹੋਵੇ ਉਹਦੀ ਜੇਬ ਚੋਂ, ਉਹਦੀ ਤਲੀ ਤੋਂ, ਮੇਰੇ ਨਾਂ ਤੇ ਕੋਈ ਲੈ ਗਿਆ ਹੋਵੇ ਤੇ ਸ਼ਿਵਨਾਥ ਮੇਰੇ ਸਾਹਮਣੇ ਆ ਕੇ ਗੱਲ ਕਰੇ। ਦੂਜੀ ਰਹੀ ਗੱਲ, ਸ਼ਿਵਨਾਥ ਨੇ ਕਿਹਾ ਸੀ ਵੀ ਮੈਂ ਵੀਡੀਓ ਨਹੀਂ ਪਾਊਂ। ਜਿਹੜੇ ਵੀਰ ਕਹਿ ਰਹੇ ਨਾ ਕੱਲੀ ਵੀਡੀਓ ਦੀ ਗੱਲ ਨਹੀਂ, ਉੱਥੇ ਉਹਨੇ ਆਪਣੀ ਮੁਆਫੀ ਵੀ ਮੰਗੀ ਹੈ, ਜੋ ਜੋ ਉਹਨੇ ਕਰਮਕਾਂਡ ਪਖੰਡ ਕੀਤੇ ਆ, ਔਰ ਲਿਖਤੀ ਤੌਰ ਤੇ ਹਦਾਇਤ ਵੀ ਜਾਰੀ ਕੀਤੀ ਸੀ ਅਸੀਂ, ਕਿਉਂਕਿ ਅਸੀਂ ਸ਼ਾਂਤਮਈ ਪੂਰਵਕ ਜਿਹੜਾ ਚੱਲਣਾ ਚਾਹੁੰਦੇ ਹਾਂ, ਅਸੀਂ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ ਔਰ ਨਾ ਹੀ ਕਿਤੇ ਮਾਹੌਲ ਖਰਾਬ ਕੀਤਾ। ਹਦਾਇਤਾਂ ਦੀ ਉਹਨੇ ਪਾਲਣਾ ਕੀਤੀ ਸੀ ਵੀ ਮੈਂ ਉਹ ਪਖੰਡ ਵੀ ਨਹੀਂ ਕਰੂੰਗੀ ਵੀ ਜਿਹੜਾ ਕੋਈ ਆਇਆ ਤੇ ਉਹਦੀ ਹੱਥ ਦੀ ਹੱਡੀ ਟੁੱਟੀ ਹੈ, ਡਾਕਟਰ ਨੇ ਜਵਾਬ ਦਿੱਤਾ ਤੇ ਹੱਥ 'ਚ ਫੜ ਕੇ ਉਹਦਾ ਗੁੱਟ ਤੇ ਕਹਿਤਾ ਵੀ ਮੈਂ ਤੇਰੀ ਹੱਡੀ ਜੋੜ ਦਿੰਦਾ। ਇਹ ਪਖੰਡ ਹੀ ਹੈ ਨਾ ਸਭ ਕੁਝ। ਜਿਹੜੇ ਡਾਕਟਰ ਤੋਂ ਜਵਾਬ ਮਿਲ ਗਿਆ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ, ਉਹ ਕਹਿੰਦਾ ਮੈਂ ਠੀਕ ਕਰ ਦਿੰਦਾ, ਉਹ ਕਹਿੰਦਾ ਮੈਂ ਇਹੋ ਜਿਹਾ ਕੁਝ ਨਹੀਂ ਕਰੂੰਗਾ, ਪਰ ਫਿਰ ਵੀ ਉਹਦੀ ਇੱਕ ਵੀਡੀਓਜ਼ ਵਾਇਰਲ ਹੁੰਦੀ ਹੈ, ਭਾਵੇਂ ਪੱਤਰਕਾਰ ਨਹੀਂ ਹੋਵੇ। ਤੁਸੀਂ ਪੱਤਰਕਾਰਾਂ ਨੂੰ ਫਿਰ ਕਿਉਂ ਬੁੜੀਆਂ ਨੂੰ ਅੱਗੇ ਕੀਤਾ? ਉਹ ਬੀਬੀਆਂ ਨੂੰ ਅੱਗੇ ਕਰਕੇ ਉਹਨੇ ਇਹ ਗੱਲ ਕਹੀ ਹੈ ਵੀ ਤੁਸੀਂ ਰੋਵੋ ਤੇ ਰੋ ਕੇ ਕਹੋ ਵੀ ਅਸੀਂ ਇੱਥੇ ਆਏ, ਅਸੀਂ ਠੀਕ ਹੋਏ, ਇਲਾਜ ਹੋਇਆ। ਮਤਲਬ ਵੀਡੀਓਜ਼ ਰਾਹੀਂ ਸੰਗਤ ਨੂੰ ਗੁੰਮਰਾਹ ਕਰਨਾ, ਪ੍ਰਮੋਟ ਕਰਨਾ।
ਤੋਂ ਮੈਂ ਬੇਨਤੀ ਕਰ ਰਿਹਾ ਸੀ, ਉਹਦੇ ਨਾਲ ਸਾਡਾ ਕੋਈ ਸਮਝੌਤਾ ਨਹੀਂ। ਹਦਾਇਤਾਂ ਦੀ ਪਾਲਣਾ ਵਾਸਤੇ ਉਹਨੂੰ ਕਿਹਾ ਸੀ, ਉਹਨੇ ਵੀਡੀਓਜ਼ ਪਾਈਆਂ ਔਰ ਜੇ ਉਹ ਪਖੰਡਵਾਦ ਨਹੀਂ ਛੱਡੂ ਤੇ ਮੈਂ ਤੇ ਪਹਿਲਾਂ ਵੀ ਬੇਨਤੀ ਕੀਤੀ ਹੈ। ਇੱਕ ਵੀਡੀਓ ਵਿੱਚ ਉਹਨੇ ਕਿਹਾ ਵੀ ਮੈਂ ਮਨਪ੍ਰੀਤ ਸਿੰਘ ਖਾਲਸਾ ਜੀ ਮੇਰੇ ਭਰਾ ਨੇ, ਭਰਾ ਤਾਂ ਅਸੀਂ ਤੁਹਾਡੇ ਵੀ ਸਾਰਿਆਂ ਦੇ ਹੀ ਆ, ਇੱਥੇ ਬਜ਼ੁਰਗ ਬੈਠੇ ਸੀ ਉਹਨਾਂ ਦੇ ਬੱਚੇ ਆ, ਕਈ ਸਾਡੇ ਤੋਂ ਛੋਟੇ ਆ, ਸਾਡੇ ਵੀਰ ਆ। ਪਰ ਇਹ ਨਹੀਂ ਹੁੰਦਾ ਵੀ ਜੇ ਤੈਨੂੰ ਸ਼ਾਂਤਮਈ ਪੂਰਵਕ ਅਸੀਂ ਤੇਰੇ ਨਾਲ ਗੱਲਬਾਤ ਕਰਕੇ ਤੈਨੂੰ ਸਮਝਾਤਾ, ਤੂੰ ਸ਼ਰਤਾਂ ਮੰਨ ਲਈਆਂ ਤੇ ਬਾਅਦ ਵਿੱਚ ਤੂੰ ਹਜੇ ਵੀ ਉਹ ਪਖੰਡਵਾਦ ਕਰੇ ਤੇ ਅਸੀਂ ਤੇਰੀ ਗੱਦੀ ਤੇ ਆਵਾਂਗੇ, ਇੱਕ ਮੈਂਟਲੀ ਅਪਸੈਟ ਮੈਂ ਬੱਚਾ ਲੈ ਕੇ ਆਉਂਗਾ। ਤੂੰ ਮੈਨੂੰ ਕਿਹਾ ਸੀ ਵੀ ਮੇਰਾ ਮਨਪ੍ਰੀਤ ਭਰਾ ਹੈ ਤੇ ਮੈਂ ਚੱਲ ਭਰਾ ਬਣ ਕੇ ਆਉਂਗਾ, ਤੇ ਜੇ ਉਹ ਬੱਚਾ ਠੀਕ ਨਾ ਹੋਇਆ ਤੇ ਫਿਰ ਸੰਘਰਸ਼ ਹੁਣ ਵੱਡਾ ਤੇ ਤਿੱਖਾ ਹੋਊਗਾ। ਸੋ ਇਹ ਜਿਹੜਾ ਪਖੰਡਵਾਦ ਹੈ, ਇਹਨੂੰ ਰੋਕਣ ਲਈ ਅਸੀਂ ਜਿਹੜੀ ਇੱਕ ਮੁਹਿੰਮ ਚਲਾਈ ਹੈ, ਪਖੰਡ ਭਜਾਓ ਪੰਜਾਬ ਬਚਾਓ। ਸੋ ਸਾਡਾ ਪਹਿਲਾਂ ਤਾਂ ਮੈਂ ਦੱਸਦਾ ਵੀ ਕੋਈ ਵੈਰੀ ਨਹੀਂ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਾਈ। ਇਹ ਪਾਤਸ਼ਾਹ ਜੀ ਦੇ ਬਚਨ ਹੈ, ਜਦੋਂ ਭਾਈ ਕਨ੍ਹਈਆ ਜੀ ਨੂੰ ਮਹਾਰਾਜ ਨੇ ਬਚਨ ਦਿੱਤੇ ਵੀ ਉਹ ਮਲਮ ਪੱਟੀ ਵੀ ਕਰ ਰਿਹਾ, ਉਹ ਪਾਣੀ ਵੀ ਪਿਲਾ ਰਿਹਾ, ਉਹਨਾਂ ਨੂੰ ਵੀ ਪਿਲਾ ਰਿਹਾ ਜਿਹੜੇ ਦੁਸ਼ਮਣ ਸੀ। ਉਹ ਕਹਿੰਦੇ ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਾਈ। ਅਸੀਂ ਤੇ ਉਹ ਲੋਕ ਆ ਭਾਈ ਜਿਹੜੇ ਬੇਮੁਖ ਹੋਏ ਆ, ਉਹਨਾਂ ਨੂੰ ਵੀ ਗਲ ਨਾਲ ਲਾ ਲੈਂਦੇ ਆ। ਸਾਡਾ ਗੁਰੂ ਤੇ ਉਹ ਹੈ ਜਿਹੜਾ ਬੇਮੁਖ ਹੋਇਆਂ ਨੂੰ ਵੀ ਗਲ ਨਾਲ ਲਾ ਲੈਂਦਾ। ਤੁਸੀਂ ਸਾਡੇ ਆਪਣੇ ਹੋ, ਸਾਡੇ ਤੋਂ ਬਾਹਰ ਨਹੀਂ, ਅਸੀਂ ਤੁਹਾਡੇ ਤੋਂ ਬਾਹਰ ਨਹੀਂ, ਅਸੀਂ ਤੁਹਾਡੇ ਆ, ਸਾਰੇ ਭੈਣ ਭਰਾ ਆਪਾਂ ਹੈਗੇ ਆ। ਸੋ ਸਾਡਾ ਫਰਜ਼ ਬਣਦਾ ਵੀ ਜੇ ਸੌ ਸਾਧੂ ਹੈ ਨਾ, ਸੌ ਸੌ ਦੇ ਵਿੱਚੋਂ ਮੈਨੂੰ ਲੱਗਦਾ ਵੀ ਪਚਾਸੀ ਪਰਸੈਂਟ ਉਹ ਲੋਕ ਹੈ, ਉਹ ਲੋਕ ਜਿਨ੍ਹਾਂ ਨੇ ਪੰਦਰਾਂ ਸਾਧੂਆਂ ਦੀ ਛਵੀ ਨੂੰ ਖਰਾਬ ਕਰਕੇ ਰੱਖਤਾ। ਜਿਹੜੇ ਹੁਣ ਇੱਥੇ ਉਹ ਵੀ ਲੋਕ ਬੈਠੇ ਹੋਣਗੇ ਵੀ ਜਿਹੜੇ ਰਾਤ ਨੂੰ ਤਾਰਿਆਂ ਦੀ ਛਾਂ ਹੇਠਾਂ ਦੋ ਦੋ ਘੰਟੇ ਚਾਰ ਚਾਰ ਘੰਟੇ ਬੰਦਗੀ ਵੀ ਕਰਦੇ ਹੋਣਗੇ, ਰੱਬ ਨੂੰ ਵੀ ਧਿਆਉਂਦੇ ਹੋਣਗੇ। ਦੁਨੀਆ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਗੁਪਤ ਰੂਹਾਂ ਬੈਠੀਆਂ ਐ, ਉਹ ਸਾਧੂ ਬੈਠੇ ਜਿਹੜੇ ਬਹੁਤ ਸਮਾਂ ਬੰਦਗੀ ਕਰਦੇ ਆ ਰੱਬ ਦੀ। ਜਿੱਥੇ ਗੁਰੂ ਸਾਹਿਬ ਦੀ ਬਾਣੀ ਵਿੱਚ ਵੀ ਆਉਂਦਾ ਵੀ ਸਾਧੂ ਦੇ ਬੋਲ ਆ ਜਿਹੜੇ ਉਹ ਅਟੱਲ, ਸਾਧੂ ਬੋਲੇ ਸਹਿ ਸੁਭਾਅ। ਜੇ ਸਾਧੂ ਸਹਿ ਸੁਭਾਅ ਬੋਲ ਦਿੰਦਾ, ਉਹਦਾ ਜਿਹੜਾ ਬੋਲਿਆ ਵਿਅਰਥ ਨਹੀਂ ਜਾਂਦਾ। ਅਸੀਂ ਉਹਨਾਂ ਸਾਧੂਆਂ ਦੇ ਖਿਲਾਫ ਨਹੀਂ, ਤੇ ਖਿਲਾਫ ਅਸੀਂ ਤੁਹਾਡੇ ਵੀ ਨਹੀਂ, ਖਿਲਾਫ ਅਸੀਂ ਧਰਮ ਦੇ ਵੀ ਨਹੀਂ, ਅਸੀਂ ਸਿਰਫ ਸਾਡੀ ਛੋਟੀ ਜਿਹੀ ਕੋਸ਼ਿਸ਼ ਹੈ ਪਖੰਡਵਾਦ ਨੂੰ ਖਤਮ ਕਰਨ ਦੀ।
ਬੋਲੇ ਸੋ ਨਿਹਾਲ।
ਜਿਵੇਂ ਕਿ ਸੌ ਸਾਧੂ ਦੀ ਮੈਂ ਗੱਲ ਕੀਤੀ, ਪੰਦਰਾਂ ਸਾਧੂ ਤੇ ਬਹੁਤ ਕਮਾਈ ਵਾਲੇ ਨੇ ਜਿਹੜੇ ਬੰਦਗੀ ਵੀ ਕਰਦੇ ਨੇ, ਤੇ ਮੈਂ ਕਹਿੰਦਾ ਉਹ ਬੰਦਗੀ ਕਰਕੇ ਗਰੀਬ ਬੱਚਿਆਂ ਦੇ ਵਿਆਹ ਵੀ ਕਰਦੇ ਨੇ, ਲੋਕਾਂ ਦੇ ਘਰ ਪਾ ਕੇ ਦਿੰਦੇ ਨੇ। ਇੱਥੇ ਵੀ ਇੱਕ ਦੋ ਸਾਧੂ ਬੈਠੇ ਆ, ਮੈਨੂੰ ਉਹਨਾਂ ਬਾਰੇ ਪਤਾ ਲੱਗਿਆ ਸੀ ਵੀ ਉਹ ਲਗਭਗ ਸੱਤ ਸੌ ਲੜਕੀਆਂ ਦੇ ਆਨੰਦ ਕਾਰਜ ਵਿਆਹ ਕਰ ਚੁੱਕੇ ਨੇ ਗਰੀਬ ਬੱਚਿਆਂ ਦੇ।
ਤੋ ਉਹਨਾਂ ਕੋਲੇ ਪਤਾ ਨਹੀਂ ਕਿੰਨੇ ਕੁ ਲੋਕ ਇਹੋ ਜਿਹੇ ਆਉਂਦੇ ਆ ਵੀ ਜਿਹੜੇ ਲੋੜਵੰਦ ਹੁੰਦੇ ਨੇ, ਉਹਨਾਂ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਉਹ ਆਪ ਦਾ ਸਾਰਾ ਕੁਝ ਗਵਾ ਲੈਂਦੇ ਆ। ਇਹੋ ਜਿਹੇ ਸਾਧੂ ਬੈਠੇ ਆ। ਪਰ ਬਟ ਇਹਦੇ ਵਿੱਚ ਕੀ ਹੈ ਵੀ ਪਚਾਸੀ ਪਰਸੈਂਟ ਪਚਾਸੀ ਲੋਕ ਉਹ ਹੈ ਜਿਹਦੇ ਵਿੱਚੋਂ ਪੰਜਾਹ ਪਰਸੈਂਟ ਤੇ ਉਹ ਹੈ ਵੀ ਜਿਹੜੇ ਮੁੰਡਿਆਂ ਤੋਂ ਕੁੜੀਆਂ ਟਰਾਂਸਜੈਂਡਰ ਹੋ ਕੇ ਇੱਥੇ ਦੁਨੀਆ ਪੁੱਤ ਭਾਲਦੀ ਹੈ ਨਾ ਰੱਬ ਤੋਂ, ਇੱਥੇ ਤੁਹਾਡੇ ਚੌਂਕੀਆਂ ਤੇ ਡੇਰਿਆਂ ਤੇ ਉਹ ਵੀ ਲੋਕ ਆਉਂਦੇ ਨੇ ਜਿਹੜੇ ਹਾੜੇ ਪਾਉਂਦੇ ਆ ਵੀ ਸਾਡੇ ਰੱਬਾ ਪੁੱਤ ਹੈ ਨਹੀਂ ਘਰੇ। ਮੈਂ ਕਹਿੰਦਾ ਪੁੱਤ ਗੁਰੂ ਨਾਨਕ ਦੇ ਘਰ ਚੋਂ ਵੀ ਮਿਲ ਸਕਦਾ ਹੈ। ਉੱਚ ਦਾ ਪੀਰ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਨੂੰ ਕਿਹਾ ਨਾ, ਜਿਵੇਂ ਭਾਈ ਸਾਹਿਬ ਜੀ ਹੁਣਾਂ ਨੇ ਦੱਸਿਆ, ਉੱਥੋਂ ਵੀ ਮਿਲਦਾ ਹੈ ਪੁੱਤ, ਰੱਬ ਵਰਗੇ ਸਾਧੂਆਂ ਤੋਂ ਵੀ ਮਿਲਦਾ ਹੈ ਪੁੱਤ, ਪੀਰਾਂ ਫਕੀਰਾਂ ਤੋਂ, ਗੁਰੂਆਂ ਦੇਵੀ ਦੇਵਤਿਆਂ ਤੋਂ, ਸਾਰਿਆਂ ਤੋਂ ਮਿਲਦਾ ਹੈ। ਇਹ ਸ਼ਰਧਾ ਭਾਵਨਾ ਹੁੰਦੀ ਹੈ ਆਪਣੀ। ਆਪਾਂ ਤਾਂ ਇੱਕ ਵਿਚਾਲੇ ਖੜੇ ਆ, ਸਾਡੇ ਰਾਹੀਂ ਮਾਧਿਅਮ ਰਾਹੀਂ ਅਸੀਂ ਅਸੀਂ ਵਿਚੋਲੇ ਆ। ਅਸੀਂ ਦੁਆ ਕਰ ਲਈ, ਅਰਦਾਸ ਕਰ ਲਈ ਤੇ ਸਾਡੀ ਰੱਬ ਨੇ ਸੁਣ ਲਈ। ਰੱਬ ਵੀ ਤਾਂ ਸੁਣੂ ਜੇ ਦੋ ਘੰਟੇ ਚੌਵੀ ਘੰਟਿਆਂ ਚੋਂ ਬੰਦਗੀ ਕਰਾਂਗੇ ਰੱਬ ਦੀ ਤਾਂ, ਤੇ ਉੱਥੇ ਫਿਰ ਬਖਸ਼ਿਸ਼ ਹੋ ਜਾਂਦੀ ਹੈ। ਤੇ ਰੱਬ ਤੋਂ ਆਪਾਂ ਪੁੱਤ ਮੰਗਦੇ ਆ। ਤੇ ਮੈਂ ਤੇ ਕਈ ਜਿਹੜੇ ਬਾਬੇ ਮੁੰਡਿਆਂ ਤੋਂ ਕੁੜੀਆਂ ਬਣ ਕੇ ਨਾ ਐਦਾਂ ਦੇ ਭੈੜੇ ਭੈੜੇ ਕਰਮ ਕਰਦੇ ਪਏ ਆ, ਹੋਰਾਂ ਨੂੰ ਵੀ ਕੁੜੀਆਂ ਬਣਾ ਰਹੇ ਆ, ਤੇ ਉਹ ਮਾਵਾਂ ਨੇ ਮੇਰਾ ਪਾਸੇ ਹੋ ਕੇ ਧੰਨਵਾਦ ਕੀਤਾ ਹੈ ਵੀ ਭਾਈ ਸਾਹਿਬ ਜੀ ਤੁਹਾਡਾ ਧੰਨਵਾਦ, ਅਸੀਂ ਤੇ ਇਹਨੂੰ ਰੱਬ ਤੋਂ ਮਸਾਂ ਮੰਗਿਆ ਸੀ, ਗੁਰਦੁਆਰੇ ਮੰਦਰ ਮਸਜਿਦ ਮੱਥੇ ਟੇਕ ਟੇਕ ਕੇ, ਤੇ ਇਹ ਅਸੀਂ ਤਾਂ ਮੰਗਿਆ ਪੁੱਤ ਤੇ ਇਹ ਕੁੜੀਆਂ ਵਾਲੇ ਕੰਮ ਕਰਨ ਲੱਗ ਪਿਆ, ਕੁੜੀ ਬਣ ਗਿਆ, ਇਹ ਕੁੜੀ ਬਣ ਗਿਆ। ਤੇ ਤੁਸੀਂ ਇਹਨੂੰ ਰਾਹ ਪਾ ਚੱਲੇ ਹੋ, ਇਹਦਾ ਆ ਜਿਹੜਾ ਪਖੰਡਵਾਦ ਹੈ ਇਹਦਾ ਤੁਸੀਂ ਇਹ ਬੰਦ ਕਰਾ ਚੱਲੇ ਹੋ। ਸਾਨੂੰ ਸਾਡੇ ਲਈ ਤਾਂ ਇਹ ਮਰ ਗਿਆ ਸੀ, ਪਰ ਸਾਨੂੰ ਹੁਣ ਪਤਾ ਲੱਗਿਆ ਵੀ ਇਹ ਸਾਡੀ ਝੋਲੀ ਤੁਸੀਂ ਸਾਡਾ ਪੁੱਤ ਵਾਪਸ ਪਾਤਾ। ਤੋ ਇਹੋ ਜਿਹੇ ਜਿਹੜੇ ਪੰਜਾਹ ਪਰਸੈਂਟ ਲੋਕ ਨੇ ਜਿਹੜੇ ਚੂੜੀਆਂ ਹੱਥਾਂ ਵਿੱਚ ਪਾ ਕੇ ਟਰਾਂਸਜੈਂਡਰ ਹੋ ਕੇ ਬਹੁਤ ਭੱਦੀ ਸ਼ਬਦਾਵਲੀ ਵਰਤਦੇ ਨੇ ਔਰ ਬਹੁਤ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ। ਔਰ ਇੱਥੋਂ ਤੱਕ ਕਿਹਾ ਜਾਂਦਾ ਵੀ ਮੇਰੇ ਅੰਦਰ ਮਾਤਾ ਸ਼ਾਮ ਕੌਰ ਮੋਹਣੀ ਆ ਗਈ, ਮੇਰੇ ਅੰਦਰ ਕੋਈ ਪੀਰ ਆ ਗਿਆ, ਕੋਈ ਦੇਵੀ ਦੇਵਤਾ ਆ ਗਿਆ। ਸੋ ਜਦੋਂ ਭਾਈ ਮਨਪ੍ਰੀਤ ਸਿੰਘ ਸਾਹਮਣੇ ਬਹਿੰਦਾ ਤੇ ਉਦੋਂ ਸਭ ਕੁਝ ਭੁੱਲ ਜਾਂਦੇ ਹੋ। ਤੋ ਮੇਰੀ ਬੇਨਤੀ ਹੈ ਵੀ ਕਿਸੇ ਦੀ ਦੁਆ ਕਰਨੀ, ਅਰਦਾਸ ਕਰਨੀ, ਇਹਨੂੰ ਨਹੀਂ ਕੋਈ ਰੋਕ ਸਕਦਾ। ਤੁਸੀਂ ਸੰਗਤ ਦਾ ਵੇਖੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹਦੇ ਸਰਬੱਤ ਦਾ ਭਲਾ ਮੰਗਣਾ ਸਾਨੂੰ ਸਿਖਾਇਆ ਸਾਡੇ ਗੁਰੂਆਂ ਨੇ, ਪੀਰਾਂ ਦੇਵਤਿਆਂ ਸਾਰਿਆਂ ਨੇ। ਤੇ ਸਰਬੱਤ ਦਾ ਭਲਾ ਮੰਗੋ, ਸਰਬੱਤ ਦੀ ਦੁਆ ਮੰਗੋ। ਤੇ ਕਈ ਥਾਵਾਂ ਤੇ ਚੌਂਕੀਆਂ 'ਚ ਇਹ ਵੀ ਕੰਮ ਹੁੰਦਾ ਹੈ, ਜੇ ਪੰਜਾਹ ਪਰਸੈਂਟ ਕੰਮ ਚੰਗਾ ਚੰਗਾ ਤੁਹਾਡੇ ਕੋਲ ਵੀ ਸਾਨੂੰ ਪੁੱਤ ਮਿਲ ਜੇ ਚਲੋ, ਜਾਂ ਸਾਨੂੰ ਦੁੱਧ ਮਿਲ ਜੇ, ਪੈਸਾ ਮਿਲ ਜੇ, ਜ਼ਮੀਨ ਜਾਇਦਾਦ ਮਿਲ ਜੇ, ਤੇ ਪੰਜਾਹ ਲੋਕ ਉਹ ਵੀ ਬੈਠੇ ਹੁੰਦੇ ਨੇ ਕਹਿੰਦੇ ਵੀ ਗੁਆਂਢੀ ਦਾ ਪੁੱਤ ਮਰ ਜੇ, ਅਸੀਂ ਤੇ ਇਹ ਕੁਝ ਕਰਾਉਣਾ ਆਏ ਆ, ਗੁਆਂਢੀ ਦਾ ਨੁਕਸਾਨ ਹੋ ਜੇ, ਆਹ ਹੋ ਜੇ, ਹਨਾ, ਢਾਲੇ ਟੱਪੇ ਇਦਾਂ ਦੇ ਲਵਾਉਂਦੇ ਨੇ, ਕੁਕੜੀਆਂ, ਸ਼ਰਾਬਾਂ। ਤੋ ਮੇਰੀ ਬੇਨਤੀ ਹੈ, ਮੈਂ ਇੱਕ ਗੱਲ ਮੈਨੂੰ ਦੱਸੋ ਵੀ ਕੋਈ ਪੀਰ ਫਕੀਰ, ਕੋਈ ਦੇਵੀ ਦੇਵਤਾ ਚੰਗਾ ਤਾਂ ਕਰ ਸਕਦਾ, ਕਿਸੇ ਦਾ ਮਾੜਾ ਕਰ ਸਕਦਾ ਰੱਬ? ਉੱਚੀ ਬੋਲੋ ਵੀ ਰੱਬ ਮਾੜਾ ਕਰ ਸਕਦਾ ਕਿਸੇ ਦਾ?
ਬੋਲੇ ਸੋ ਨਿਹਾਲ।
ਸੋ ਕੋਈ ਵੀ ਦੇਵੀ ਦੇਵਤਾ ਹੈ, ਪੀਰ ਫਕੀਰ ਹੈ, ਕੋਈ ਕਿਸੇ ਦਾ ਮਾੜਾ ਨਹੀਂ ਕਰਦਾ। ਮਾੜਾ ਕੌਣ ਕਰਦਾ ਹੈ? ਉਹਨਾਂ ਦੀ ਆੜ ਵਿੱਚ ਜਿਹੜਾ ਬੰਦਾ ਬੈਠਾ ਹੁੰਦਾ। ਉਹ ਪੰਜਾਹ ਪਰਸੈਂਟ ਲੋਕ ਨੇ ਜਿਹੜੇ ਚੂੜੀਆਂ ਪਾ ਕੇ ਕਹਿੰਦੇ ਮੇਰੇ ਚ ਮਾਤਾ ਆ ਗਈ, ਮੇਰੇ ਚ ਦੇਵਤਾ ਆ ਗਿਆ। ਆ ਕਈ ਕਹਿੰਦੇ ਆ ਤੁਹਾਡੇ ਹਰਿਆਣੇ 'ਚ ਵੀ ਹੈਗੇ ਨੇ ਇੱਕ ਦੋ ਨਿਗਾਹ 'ਚ, ਉਹ ਕਹਿੰਦੇ ਜੀ ਉਹ ਹਨੂਮਾਨ ਵਾਂਗੂ ਮੂੰਹ ਫੁਲਾ ਲੈਂਦੇ ਇੰਨਾ ਵੀ ਸਾਡੇ 'ਚ ਹਨੂਮਾਨ ਆ ਗਿਆ। ਵੇਖੋ ਯਾਰ, ਤੁਹਾਡੇ ਇੱਥੇ ਮੈਂ ਹੁਣ ਭਾਈ ਸਾਹਿਬ ਜੀ ਨੇ ਦੱਸਿਆ, ਐਦਾਂ ਦੇ ਲੋਕ ਯਾਰ ਚਮਟੇ ਮਾਰ ਮਾਰ ਢੂਈਆਂ ਲਾਲ ਕੀਤੀਆਂ ਪਈਆਂ ਉਹਨਾਂ 'ਚ, ਤੇਰੇ 'ਚ ਘੋਰੀ ਆ ਗਿਆ, ਆ ਗਿਆ। ਭੂਤ ਪ੍ਰੇਤਾਂ ਦੇ ਡਰਾਵੇ ਦੇ ਕੇ, ਮੈਂ ਕਹਿੰਦਾ ਸਭ ਤੋਂ ਵੱਡਾ ਭੂਤ ਉਹ ਆ ਜਿਹੜਾ ਰੱਬ ਨੂੰ ਨਹੀਂ ਜਪਦਾ। ਮੰਨਦੇ ਹੋ ਇਸ ਗੱਲ ਨੂੰ? ਜਿਹੜਾ ਬੰਦਾ ਪ੍ਰਮਾਤਮਾ ਨੂੰ ਯਾਰ ਭੁੱਲੀ ਬੈਠਾ, ਉਹ ਸਭ ਤੋਂ ਵੱਡਾ ਪ੍ਰੇਤ ਤਾਂ ਉਹੀ ਹੈ। ਤੇ ਫਿਰ ਐਦਾਂ ਆ ਵਾਲ ਖੋਲ ਕੇ, ਮੈਂ ਕਹਿੰਦਾ ਕੇਸਾਂ ਦੀ ਬੇਅਦਬੀ ਜਿਹੜੇ ਕਰਦੇ ਆ ਨਾ, ਵੇਖੋ ਮੈਂ ਨਹੀਂ ਕਹਿੰਦਾ, ਅਸੀਂ ਗੁਰੂ ਦੀ ਬਖਸ਼ਿਸ਼ ਹੈ ਸਾਡੇ ਕੋਲੇ, ਅਸੀਂ ਅੰਮ੍ਰਿਤਧਾਰੀ ਸਿੰਘ ਆ। ਮੈਂ ਕਹਿੰਦਾ ਸਾਡੇ ਨਾਲੋਂ ਵੱਧ ਕੇ ਤੁਹਾਡੇ ਅੰਦਰ ਜਿਹੜਾ ਇੱਕ ਗੈਰ ਸਿੱਖ ਬੰਦਾ ਮੈਂ ਕਹਿ ਸਕਦਾ, ਜਿਹਦੇ ਕੇਸ ਨਹੀਂ, ਦਾੜੀ ਨਹੀਂ, ਉਹਦੇ ਅੰਦਰ ਸ਼ਰਧਾ ਸਾਡੇ ਨਾਲੋਂ ਜ਼ਿਆਦਾ ਹੋ ਸਕਦੀ ਹੈ।
ਬੋਲੇ ਸੋ ਨਿਹਾਲ।
ਮੈਨੂੰ ਇੱਥੇ ਬਾਬਾ ਜੀ ਨੇ ਦੱਸਿਆ ਵੀ ਇੱਕ ਗ੍ਰੰਥੀ ਸਿੰਘ ਸਵੇਰ ਸਾਡੇ ਕੋਲੇ ਆਉਂਦਾ ਤੇ ਉਹ ਆ ਕੇ ਕਹਿੰਦਾ ਜੀ, ਗ੍ਰੰਥੀ ਸਿੰਘ ਕਹਿੰਦਾ ਵੀ ਮੇਰੇ ਘਰ ਦੀ ਜਿਹੜੀ ਛੱਤ ਡਿੱਗ ਪਈ ਕਮਰੇ ਦੀ ਤੇ ਉਹ ਛੱਤ ਪਵਾ ਦਿਓ। ਮੈਂ ਤੇ ਹੈਰਾਨ ਹੋ ਗਿਆ ਯਾਰ। ਜੇਕਰ ਐਸਜੀਪੀਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਾਡੀਆਂ ਸਿੱਖ ਪੰਥਕ ਜਥੇਬੰਦੀਆਂ ਨੇ ਇਹ ਅਹਿਮ ਫੈਸਲੇ ਲਏ ਹੁੰਦੇ, ਅੱਜ ਗੁਰੂ ਘਰ ਦੇ ਗ੍ਰੰਥੀਆਂ ਦੀ ਨਿਰਾਦਰੀ ਨਹੀਂ ਸੀ ਹੋਣੀ। ਇਹਦੇ ਗ੍ਰੰਥੀ ਤਿੰਨ ਤਿੰਨ ਹਜ਼ਾਰ ਰੁਪਏ ਦੇ ਧੱਕੇ ਖਾਂਦੇ ਪਏ, ਨਾਲੇ ਡੋਲਾ ਚੱਕ ਕੇ ਘਰਾਂ 'ਚ ਮੰਗਦੇ ਆ। ਗ੍ਰੰਥੀ ਪਤਾ ਬਾਬਾ ਬੁੱਢਾ ਸਾਹਿਬ ਜੀ ਹੋਏ ਆ, ਜਦੋਂ ਪਹਿਲਾ ਸਹਿਜ ਪਾਠ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਨੇ ਕਰਾਇਆ ਗ੍ਰੰਥੀ ਸਿੰਘ ਤੋਂ, ਤੇ ਜਦੋਂ ਭੋਗ ਪਏ ਤੇ ਇੱਕ ਪ੍ਰਾਂਤ ਹੀਰਿਆਂ ਦੀ ਭਰ ਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਭੇਟ ਕੀਤੀ।
ਬੋਲੇ ਸੋ ਨਿਹਾਲ।
ਇੱਕ ਪ੍ਰਾਂਤ, ਉਹ ਕਹਿੰਦਾ ਇਹ ਭੇਟਾ ਹੈ, ਇਹ ਮੁੱਲ ਨਹੀਂ ਹੈ, ਕੀਮਤ ਨਹੀਂ। ਤੋ ਅੱਜ ਕੱਲ ਸਾਡੇ ਗ੍ਰੰਥੀਆਂ ਦਾ ਬਹੁਤ ਜਿਹੜਾ ਰੁਤਬਾ ਜਿੰਨਾ ਵੱਡਾ ਨਾ, ਉਨੀ ਕਦਰ ਘੱਟ ਹੈ ਸਾਡੇ ਕੀਰਤਨੀਆਂ ਸਿੰਘਾਂ ਦੀ, ਸਾਡੇ ਢਾਡੀਆਂ ਕਵੀਸ਼ਰੀਆਂ ਦੀ, ਪੁੱਛਦਾ ਹੀ ਕੋਈ ਨਹੀਂ। ਇਹ ਵੀ ਇੱਕ ਸਵਾਲ ਪੈਦਾ ਹੁੰਦਾ ਵੀ ਡੇਰੇ ਬਣ ਗਏ, ਠੀਕ ਹੈ, ਲੋਕੀ ਗੁਰੂ ਘਰ ਨਾਲ ਟੁੱਟਣ ਦਾ ਕਾਰਨ ਇਹੀ ਹੈ, ਦੋ ਦੋ ਚਾਰ ਚਾਰ ਗੁਰਦੁਆਰੇ ਬਣ ਗਏ, ਵੋਟਾਂ ਕਿੰਨੀਆਂ ਕੁ ਹੁੰਦੀਆਂ? ਪੰਜ ਸੌ, ਪੰਜ ਸੌ ਤੋਂ ਦੋ ਸੌ ਬੰਦਾ ਗੁਰਦੁਆਰੇ ਜਾਣ ਵਾਲਾ ਹੈ। ਚਾਰ ਗੁਰਦੁਆਰੇ ਬਣ ਗਏ, ਪੰਜਾਹ ਪੰਜਾਹ ਤੋਂ ਪੱਚੀ ਪੱਚੀ ਜਣੇ ਗੁਰਦੁਆਰੇ ਬੈਠੇ ਹੁੰਦੇ ਆ, ਤੇ ਗੋਲਕਾਂ ਦੇ ਚੜਾਵਾ ਕਿੱਥੋਂ ਹੋਵੇ ਤੇ ਗ੍ਰੰਥੀਆਂ ਦੀਆਂ ਤਨਖਾਹਾਂ ਕਿੱਥੋਂ ਪੂਰੀਆਂ ਹੋਣ? ਚਾਰ ਚਾਰ ਹਜ਼ਾਰਾਂ ਤੇ ਹਜ਼ਾਰ ਤੇ ਤਨਖਾਹ ਦਿੰਦੇ ਨੇ ਪ੍ਰਬੰਧਕ, ਔਰ ਚਾਰ ਚਾਰ ਹਜ਼ਾਰ ਨਾਲ ਖਰਚੇ ਤੁਰਦੇ ਨੇ, ਬੱਚਿਆਂ ਦੀਆਂ ਪੜ੍ਹਾਈਆਂ ਦੀਆਂ ਫੀਸਾਂ ਹੀ ਨਹੀਂ ਲੋਟ ਆਉਂਦੀਆਂ। ਜੇ ਕੋਈ ਪ੍ਰਬੰਧਕ ਹੈ, ਸਾਰੇ ਪ੍ਰਧਾਨ ਸਾਰੇ ਪ੍ਰਬੰਧਕ ਮਾੜੇ ਨਹੀਂ, ਪਰ ਬਹੁਤ ਸਾਰੇ ਪ੍ਰਬੰਧਕਾਂ ਦੀ ਸ਼ਿਕਾਇਤ ਹੈ। ਪ੍ਰਬੰਧਕਾਂ ਦੇ ਬੱਚੇ ਤੇ ਕੈਨੇਡਾ ਬੈਠੇ ਆ, ਪ੍ਰਬੰਧਕਾਂ ਦੇ ਬੱਚੇ ਅਮਰੀਕਾ ਬੈਠੇ ਆ, ਤੇ ਜਿਹੜੇ ਗ੍ਰੰਥੀਆਂ ਦੇ ਬੱਚੇ ਆ, ਤੇ ਜੇ ਕਿਸੇ ਗ੍ਰੰਥੀ ਨੇ ਚੰਗੇ ਸਕੂਲ ਵਿੱਚ ਇੰਗਲਿਸ਼ ਮੀਡੀਅਮ ਦੇ ਵਿੱਚ ਬੱਚੇ ਨੂੰ ਆਪਣੇ ਨੂੰ ਲਾਤਾ ਨਾ, ਤੇ ਸਾਰੇ ਫਿਰ ਗੱਲਾਂ ਸੱਥਾਂ 'ਚ ਹੋਣ ਲੱਗ ਜਾਂਦੀਆਂ।
ਤੁਹਾਡੇ ਕੋਲੇ ਮਹਿੰਗੀਆਂ ਮਹਿੰਗੀਆਂ ਲਗਜ਼ਰੀ ਗੱਡੀਆਂ ਖੜੀਆਂ, ਜੇ ਗ੍ਰੰਥੀ ਸਿੰਘ ਨੇ ਆਪਦੇ ਵਾਸਤੇ ਕੋਈ ਲੱਖ ਰੁਪਏ ਦੀ ਕਾਰ ਲਿਆਂਦੀ ਤੇ ਉਹ ਚੁਭਣ ਲੱਗ ਜਾਂਦੀ ਤੁਹਾਨੂੰ ਵੀ ਇਹਦੇ ਕੋਲ ਕਾਰ ਕਿਵੇਂ ਆ ਗਈ, ਲੈ ਇੰਨੀ ਕਮਾਈ ਇਹਨੂੰ ਬਾਬੇ ਨੂੰ। ਸੋ ਮੈਂ ਕਹਿੰਦਾ ਹੈ ਐਸਜੀਪੀਸੀ ਨੂੰ ਬਹੁਤ ਵੱਡਾ ਲਾਂਭਾ ਹੈ। ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੋਚਿਆ ਹੁੰਦਾ ਨਾ ਕੁਛ, ਤੇ ਜਿਵੇਂ ਅੱਜ ਚਲੋ ਇਹ ਬਾਬਾ ਜੀ ਹੁਣਾਂ ਕੋਲੇ ਕੋਈ ਗ੍ਰੰਥੀ ਸਿੰਘ ਗਿਆ ਤੇ ਲੋੜ ਨਹੀਂ ਸੀ ਪੈਣੀ। ਅਸੀਂ ਗ੍ਰੰਥੀ ਸਿੰਘਾਂ ਦੇ ਵਾਸਤੇ ਚੰਗੀਆਂ ਰਿਹਾਇਸ਼ਾਂ ਦਾ ਪ੍ਰਬੰਧ ਨਹੀਂ ਕਰਾ ਸਕੇ ਗੁਰਦੁਆਰਿਆਂ 'ਚ, ਉਹਨਾਂ ਨੂੰ ਚੰਗੀਆਂ ਸਹੂਲਤਾਂ, ਉਹਨਾਂ ਦੇ ਬੱਚਿਆਂ ਲਈ ਪੜ੍ਹਾਈਆਂ ਨਹੀਂ ਦੇ ਸਕੇ ਚੰਗੀਆਂ। ਇਹਦਾ ਲਾਂਭਾ ਐਸਜੀਪੀਸੀ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਸਿੱਖਾਂ ਦੇ ਬੱਚਿਆਂ ਲਈ ਚੰਗੇ ਸਕੂਲ ਖੋਲ੍ਹੇ ਜਾਣ, ਹਰ ਇੱਕ ਜ਼ਿਲ੍ਹੇ ਵਿੱਚ ਇੱਕ ਕਾਲਜ ਹੋਵੇ, ਇੱਕ ਸਕੂਲ ਹੋਣ ਔਰ ਵਿਦਿਆਲੇ ਖੋਲ੍ਹੇ ਜਾਣ ਜਿੱਥੇ ਬੱਚਿਆਂ ਨੂੰ ਦੋ ਟਾਈਮ ਫ੍ਰੀ ਰੱਬੀ ਬਾਣੀ ਦਾ ਕੀਰਤਨ, ਗੁਰਮਤਿ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਸੰਥਿਆ ਦਿੱਤੀ ਜਾਵੇ। ਸੋ ਆਹ ਲੋੜ ਨਹੀਂ ਸੀ ਪੈਣੀ। ਸੋ ਮੇਰੀ ਬੇਨਤੀ ਇਹੀ ਹੈ ਵੀ ਧਰਮ ਦੀ ਆੜ ਵਿੱਚ ਪਖੰਡਵਾਦ ਬਹੁਤ ਹੈ। ਪੰਜਾਹ ਪਰਸੈਂਟ ਲੋਕ ਉਹ ਹੈ ਜਿਹੜੇ ਹੱਥਾਂ 'ਚ ਚੂੜੀਆਂ ਪਾ ਕੇ ਬੰਦਿਆਂ ਤੋਂ ਬੁੜੀਆਂ ਬਣ ਕੇ ਲੋਕਾਂ ਨੂੰ ਲੁੱਟ ਰਹੇ ਆ। ਇਹ ਠੱਗ ਠੱਗਾ ਅਸੀਂ ਚੱਲਣ ਨਹੀਂ ਦੇਣਾ। ਚੰਗੇ ਸਾਧੂ ਜਿਹੜੇ ਪੰਦਰਾਂ ਚੰਗੇ ਸਾਧੂ ਸੌ ਚੋਂ, ਉਹ ਚੰਗੇ ਕਰਮ ਕਰਦੇ ਆ, ਬੰਦਗੀ ਵੀ ਉਹਨਾਂ ਦੀ ਬਹੁਤ ਹੁੰਦੀ ਹੈ। ਉਹ ਦੋ ਦੋ ਚਾਰ ਚਾਰ ਘੰਟੇ, ਛੇ ਛੇ ਘੰਟੇ ਰੱਬ ਨੂੰ ਜਪਦੇ ਨੇ, ਫਿਰ ਜਾ ਕੇ ਉਹਨਾਂ ਦੀ ਰਸਨਾ ਚੋਂ ਜਿਹੜੀ ਦੁਆ ਹੁੰਦੀ ਹੈ ਨਾ, ਫਿਰ ਜਾ ਕੇ ਪੂਰੀ ਹੁੰਦੀ ਹੈ। ਤੇ ਪੰਦਰਾਂ ਸਾਧੂਆਂ ਦੀ ਛਵੀ ਨੂੰ ਖਰਾਬ ਕਰਨ ਵਾਲੇ ਪਚਾਸੀ ਲੋਕ ਉਹ ਹੈ। ਪੰਜਾਹ ਤੇ ਹੋ ਗਏ ਜਨਾਨੇ, ਤੇ ਜਿਹੜੇ ਰਹਿ ਗਏ ਪੈਂਤੀ ਪਰਸੈਂਟ, ਹੁਣ ਉਹ ਆ ਗਏ ਕੇਸ ਖੋਲ ਕੇ, ਉਹ ਦੋ ਦੋ ਤਿੰਨ ਤਿੰਨ ਜਣੇ ਉਹ ਇੱਕ ਦੂਜੇ ਨੂੰ ਫੜ ਕੇ, ਯਾਰ ਇਹਨਾਂ ਨੇ ਉਹ ਏਦਾਂ ਹੀ ਬਣਾ ਲਿਆ, ਇੱਕ ਮਖੌਲ ਹੀ ਸਮਝ ਲੋਕ ਨੂੰ ਰਾਮ ਖਿਲਾਉਣਾ ਚਾਹੁੰਦਾ, ਏਦਾਂ ਸਿਰ ਘੁਮਾਉਂਦੇ ਜਿਵੇਂ ਪਟੇ ਵਾਂਗੂ ਚੱਲਦੇ ਹੁੰਦੇ, ਕੋਈ ਲੋਰ ਥੋੜਾ ਹੁੰਦੀ ਹੈ। ਮੈਨੂੰ ਕਈ ਵੀਰਾਂ ਨੇ ਸਵਾਲ ਕੀਤੇ ਆ ਵੀ ਭਾਈ ਮਰਦਾਨਾ ਜੀ ਜਦੋਂ ਰਬਾਬ ਵਜਾਉਂਦੇ ਸੀ ਗੁਰੂ ਨਾਨਕ ਸਾਹਿਬ ਜੀ ਵੀ ਝੂਲਦੇ ਸੀ। ਮੈਂ ਮੰਨਦਾ ਵੀ ਝੂਲਦੇ ਸੀ, ਅਸੀਂ ਵੀ ਝੂਲਦੇ ਹਾਂ। ਇੱਥੇ ਤੁਸੀਂ ਬਹਿ ਕੇ ਦੋ ਮਿੰਟ ਆਪਾਂ ਸਤਨਾਮ ਵਾਹਿਗੁਰੂ ਜਪ ਲਈਏ, ਨੇਤਰ ਬੰਦ ਕਰਕੇ ਜਪੀਏ, ਆਨੰਦ ਆਊਗਾ। ਆਪਣਾ ਸਿਰ ਐ ਐ ਝੂਮਦਾ, ਸਿਰ ਐ ਐ ਵੀ ਇੱਕ ਆਨੰਦ ਹੈ। ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ ਜਾਣਿਆ। ਦੋ ਮਿੰਟ ਲਵਾਓ ਹਾਜ਼ਰੀ। ਜਪੋ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ,
ਸਤਨਾਮ
ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇੱਥੇ ਤੁਸੀਂ ਰਾਮ ਰਾਮ ਜਪ ਲਓ ਬਹਿ ਕੇ ਮਾਲਾ ਫੜ ਕੇ। ਮੈਂ ਕਹਿੰਦਾ ਤੁਸੀਂ ਲੋਕਾਂ ਦੀਆਂ ਇੱਥੇ ਮਾਲਾ ਰੱਖ ਲਿਆ ਕਰੋ, ਲੋਕਾਂ ਨੂੰ ਕਿਹਾ ਕਰੋ ਰਾਮ ਰਾਮ ਜਪ ਦੋ ਘੰਟੇ ਬਹਿ ਕੇ, ਰੱਬ ਤੇਰੀ ਕਿਉਂ ਨਹੀਂ ਸੁਣੂ? ਤੁਸੀਂ ਵਾਹਿਗੁਰੂ ਵਾਹਿਗੁਰੂ ਜਪ ਲਓ, ਅੱਲਾਹ ਨੂੰ ਜਪ ਲਓ, ਪ੍ਰਮਾਤਮਾ ਹਰ ਇੱਕ ਦੀ ਸੁਣਦਾ ਹੈ। ਕਰਨਾ ਪ੍ਰਮਾਤਮਾ ਨੇ, ਕਰਨ ਕਾਰਨ ਪ੍ਰਭ ਏਕੈ ਦੂਸਰ ਨਾਹੀ ਕੋਈ। ਨਾਨਕ ਤਿਸ ਬਲਿਹਾਰਨਾ ਜਲ ਥਲ ਮਹੀਅਲ ਸੋਇ। ਜਿਹੜਾ ਜਲ ਵਿੱਚ ਥਲ ਵਿੱਚ ਕਣ ਕਣ ਵਿੱਚ ਰਮਿਆ ਹੋਇਆ, ਉਹਨੇ ਕਰਨਾ ਸਭ ਕੁਝ। ਉਹਨੂੰ ਤੁਸੀਂ ਕਿਸੇ ਦੇਵੀ ਦੇ ਰੂਪ ਵਿੱਚ ਵੇਖ ਲਓ, ਦੇਵਤੇ ਦੇ ਰੂਪ ਵਿੱਚ, ਕਿਸੇ ਗੁਰੂ ਭਗਤ ਸੰਤ ਦੇ ਰੂਪ ਵਿੱਚ ਵੇਖ ਲਓ, ਕਰਨਾ ਪ੍ਰਮਾਤਮਾ ਨੇ। ਇਹ ਨਹੀਂ ਵੀ ਹੁੰਦਾ ਨਹੀਂ, ਹੁੰਦਾ ਹੈ। ਉਹ ਖਿਣ ਮਾਤਰ ਚ ਭਾਵੇਂ ਰਾਜਿਆਂ ਨੂੰ ਭਿਖਾਰੀ ਬਣਾ ਦੇ, ਭਿਖਾਰੀਆਂ ਨੂੰ ਰਾਜੇ ਬਣਾ ਦੇ, ਉਹਦੀ ਮਰਜ਼ੀ ਹੈ। ਤੋ ਇਹੋ ਜਿਹੇ ਲੋਕ ਜਿਹੜੇ ਨਾ ਸਿੱਖੀ ਦੀ ਬੇਅਦਬੀ ਕਰਦੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਇਹ ਸਿੱਖੀ ਬੜੀ ਮਹਿੰਗੀ ਹੈ। ਭਾਈ ਮਹਿੰਗਾ ਮੱਲ ਸੇਠ ਵਰਗਿਆਂ ਨੂੰ ਪੁੱਛੋ ਜਿਹੜੇ ਰੋਗੀ ਹੋ ਗਏ ਸੀ ਤੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ 'ਚ ਆਏ, ਮਹਾਰਾਜ ਨੂੰ ਕਹਿੰਦੇ ਸਿੱਖੀ ਦੇ ਦਿਓ। ਮਹਾਰਾਜ ਕਹਿੰਦੇ ਸਿੱਖੀ ਬਹੁਤ ਮਹਿੰਗੀ। ਉਹ ਕਹਿੰਦਾ ਮੈਂ ਲੱਖਾਂਪਤੀ ਆ, ਉਦੋਂ ਦਾ ਲੱਖਾਂਪਤੀ, ਦੱਸੋ ਕਿਹੜੀ ਕਿੰਨੀ ਮਾਇਆ ਚਾਹੀਦੀ ਹੈ? ਉਹ ਕਹਿੰਦਾ ਫਿਰ ਆਹ ਜਿਹੜੀ ਹਉਮੈ ਆ ਨਾ ਅੰਦਰੋਂ, ਇਹ ਕੱਢ, ਫਿਰ ਸਿੱਖੀ ਮਿਲੂਗੀ। ਹਉਮੈ ਨਿਕਲਿਆ ਫਿਰ ਸਿੱਖੀ ਮਿਲਦੀ ਹੈ। ਤੇ ਸਿੱਖੀ ਦੀ ਦਾਤ ਜਿਨ੍ਹਾਂ ਦੇ ਕੇਸ ਰੱਖੇ ਆ, ਐਦਾਂ ਸਿਰ ਘੁਮਾਉਂਦੇ ਨੇ, ਇਹ ਵੇਖੋ ਪਖੰਡਵਾਦ ਹੈ, ਲੋਕਾਂ ਨੂੰ ਗੁੰਮਰਾਹ ਕਰਨਾ। ਲੋਕ ਸਮਝ ਲੈਂਦੇ ਨੇ ਵੀ ਹੁਣ ਇਹ ਚ ਸ਼ੈ ਬੈਠੀ, ਚੀਜ਼ ਬੈਠੀ ਹੈ, ਅੰਦਰ ਕੋਈ ਨੁਕਸਾਨ ਹੀ ਨਾ ਹੋ ਜੇ। ਸੋ ਇਸ ਕਰਕੇ ਕੁਝ ਪਰਸੈਂਟ ਇਹ ਲੋਕ ਹੈ, ਕੁਝ ਪਰਸੈਂਟ ਫਿਰ ਗਾਂਹ ਹੱਥਾਂ ਵਿੱਚ ਤਿੰਨ ਤਿੰਨ ਬੀੜੀਆਂ ਸਿਗਰਟਾਂ ਫੜ ਕੇ। ਮੈਂ ਕਹਿੰਦਾ ਯਾਰ ਇੱਥੇ ਜੋਤ ਲੱਗੀ ਆ, ਮੰਨ ਲਓ ਦੇਸੀ ਘਿਓ ਦੀ ਜੋਤ ਲਾਉਂਦੇ ਆ ਨਾ, ਲਾਉਂਦੇ ਆ ਨਾ ਦੇਸੀ ਘਿਓ ਦੀ ਤੁਸੀਂ ਸਾਰੇ? ਦੇਸੀ ਘਿਓ ਦੀ ਜੋਤ ਨੂੰ ਕੀ ਕਹਿੰਦੇ ਹੋ ਤੁਸੀਂ? ਵੀ ਸੱਚੀ ਤੇ ਸੁੱਚੀ ਜੋਤ ਹੀ ਮੰਨਦੇ ਹੋ ਨਾ? ਹੁਣ ਚਾਰ ਚਾਰ ਸਿਗਰਟਾਂ ਹੱਥਾਂ ਵਿੱਚ ਫੜ ਕੇ ਜਿਹੜੇ ਉਹ ਲੋਕ ਯਾਰ ਧੂੰਆਂ ਛੱਡਦੇ ਨੇ, ਸੱਚੀ ਸੁੱਚੀ ਜੋਤ ਕਿਹੜੇ ਪਾਸੋਂ ਰਹਿ ਗਈ ਉਹ? ਤਾਂ ਫਿਰ ਲੋਕਾਂ ਨੂੰ ਭੂਤ ਪ੍ਰੇਤ ਦੇ ਡਰਾਵੇ ਦੇ ਕੇ ਵਹਿਮ ਭਰਮ ਵਿੱਚ ਪਾਉਣਾ, ਵਹਿਮ ਭਰਮ, ਵਹਿਮ ਇਹਦਾ ਇਲਾਜ ਕੋਈ ਨਹੀਂ ਤੇ ਵਹਿਮ ਦਾ ਇਲਾਜ ਕੋਈ ਨਹੀਂ। ਦੇਖੋ ਸੁਣੋ, ਜੇ ਕੋਈ ਬੰਦਾ ਬੋਰ ਤੋਂ ਪਾਣੀ ਪੀ ਰਿਹਾ ਨਾ, ਕੋਲੇ ਖੜਾ ਇੱਕ ਦੂਜਾ, ਉਹ ਉਹਨੂੰ ਕੁਦਰਤੀ ਕਹਿ ਦੇ, ਇਹ ਹੋਈ ਵੀ ਆ ਗੱਲ, ਮੈਂ ਤੁਹਾਨੂੰ ਤਾਂ ਦੱਸਦਾ। ਉਹ ਕਹਿੰਦਾ ਉਹ ਤੂੰ ਪਾਣੀ ਪੀ ਰਿਹਾ ਸੀ, ਤੇਰੇ ਅੰਦਰ ਸੱਪ ਦਾ ਸਪੋਲੀਆ ਬੱਚਾ ਤੇਰੇ ਅੰਦਰ ਲੰਘ ਗਿਆ ਪਾਣੀ ਪੀਂਦੇ ਦੇ, ਤੇ ਉਹ ਬੰਦੇ ਨੂੰ ਅਟੈਕ ਹੋ ਗਿਆ। ਇਹ ਵਹਿਮ ਦਾ ਇਲਾਜ ਕੋਈ ਨਹੀਂ। ਉਹ ਵਹਿਮ ਫਿਰ ਇਹ ਜਦੋਂ ਵਹਿਮ ਚ ਪਾ ਦਿੰਦੇ ਆ ਨਾ ਕਈ ਲੋਕ ਵੀ ਹਾਂ ਤੇਰੇ ਘਰੇ ਯਾਰ ਬੀਬੀ ਨੂੰ ਕਹਿੰਦੇ ਤੇਰੇ ਘਰ ਵਾਲਾ ਤੇਰੇ ਤੇ ਕਰਾਈ ਜਾਂਦਾ, ਤੇ ਬੰਦੇ ਨੂੰ ਕਹਿੰਦੇ ਬੀਬੀ ਤੇਰੇ ਤੇ ਕਰਾਈ ਫਿਰਦੀ, ਉਹ ਘਰੇ ਜਾ ਕੇ ਇੱਕ ਦੂਜੇ ਦੇ ਛਿੱਤਰੋ ਛਿੱਤਰੀ ਹੁੰਦੇ ਆ, ਤੇ ਉਹ ਉੱਥੇ ਵੀ ਅਸੀਂ ਦੋਸ਼ੀ ਬਣਦੇ ਆ। ਤੋ ਇਹੋ ਜਿਹੇ ਲੋਕਾਂ ਨੂੰ ਆਪਾਂ ਉਹਨਾਂ ਦਾ ਸਾਥ ਨਹੀਂ ਦੇਣਾ। ਤੁਸੀਂ ਅੱਜ ਮੈਨੂੰ ਇੱਥੇ ਬੁਲਾਇਆ, ਮੈਂ ਤੁਹਾਡਾ ਸਾਰਿਆਂ ਦਾ ਰਿਣੀ ਹੈ, ਤੇ ਤੁਸੀਂ ਚਲੋ ਵਿਚਾਰਾਂ ਦੇ ਅਧੀਨ ਕੁਝ ਸਾਡੀਆਂ ਮੁਹਿੰਮ ਦੀਆਂ ਸ਼ਰਤਾਂ ਨੂੰ ਲੈ ਕੇ, ਵੈਸੇ ਮੈਨੂੰ ਦੱਸਿਆ ਵੀ ਗਿਆ ਵੀ ਸਾਰੇ ਜਿੰਨੇ ਚਲੋ ਸੰਤ ਲੋਕ ਬੈਠੇ ਨੇ ਤੋਂ ਸਾਰੇ ਹੀ ਦਾਨ ਪੁੰਨ ਕਰਨ ਵਾਲੇ ਆ, ਇਹਦੇ ਕੋਈ ਵੀ ਇਹਨਾਂ 'ਚ ਨਸ਼ਾ ਨਹੀਂ, ਔਰ ਜੇ ਕੋਈ ਕਰਦਾ ਵੀ ਹੋਊਗਾ ਸਾਡੀ ਬੇਨਤੀ ਆ ਉਹਨੂੰ ਵੀ ਥੋੜਾ ਜਿਹਾ ਆਪਾਂ ਰਸਤੇ ਨੂੰ ਬਦਲੀਏ। ਤੋ ਇੱਥੇ ਜਿੰਨੇ ਵੀ ਸਾਧੂ ਲੋਕ ਚਲੋ ਬੈਠੇ ਨੇ, ਸਾਰੇ ਦਾਨ ਪੁੰਨ ਕਰਨ ਵਾਲੇ ਆ, ਔਰ ਜਿਹੜੇ ਨਹੀਂ ਕਰਦੇ ਉਹ ਦਾਨ ਪੁੰਨ ਕਰੋ। ਤੇ ਦੂਜੀ ਬੇਨਤੀ ਆ ਵੀ ਮੈਂ ਤਾਂ ਇੱਕੋ ਕਹੂੰਗਾ ਵੀ ਆ ਜਿਨ੍ਹਾਂ ਦੇ ਦਸਤਾਰਾਂ ਬੰਨੀਆਂ ਯਾਰ ਸੋਹਣੇ ਲੱਗਦੇ ਨੇ ਸਾਨੂੰ, ਤੋ ਸਿਰ ਤੇ ਜ਼ਰੂਰ ਦਸਤਾਰ ਸਜਾਓ ਤੇ ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਰੱਖੋ। ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ ਜੀ। ਤੋ ਇਹੀ ਬੇਨਤੀਆਂ ਲੈ ਕੇ ਆਏ ਸੀ। ਤੋ ਆਪਣੇ ਘਰ ਵਿੱਚ ਬਹਿ ਕੇ ਤੁਸੀਂ ਸੇਵਾ ਕਰੋ, ਤੁਹਾਨੂੰ ਕੋਈ ਰੋਕ ਟੋਕ ਨਹੀਂ ਸੇਵਾ ਕਰਨ ਤੋਂ, ਪਰ ਪਖੰਡਵਾਦ ਜਿੱਥੇ ਹੋਊਗਾ ਉੱਥੇ ਥੋੜਾ ਜਿਹਾ ਗਲਤ ਹੋਊਗਾ, ਫਿਰ ਅਸੀਂ ਉੱਥੇ ਗੁਰੂ ਕੀਆਂ ਫੌਜਾਂ ਜਿਹੜੀਆਂ ਚਲੋ ਖੜ ਕੇ ਆਉਣਗੀਆਂ। ਤੋ ਸੇਵਾ ਕਰਨ ਤੋਂ, ਕਿਸੇ ਦੀ ਦੁਆ ਕਰਨ ਤੋਂ ਕੋਈ ਰੋਕ ਟੋਕ ਨਹੀਂ। ਰੱਬ ਦਾ ਨਾਮ ਜਪੋ, ਪਰਮੇਸ਼ਰ ਨੂੰ ਧਿਆਓ। ਤੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।